ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਨਵੇਂ YouTube channel Proud to be a Farmer ਤੇ। ਉਮੀਦ ਕਰਦਾ ਜੀ ਸਾਰੇ ਠੀਕ ਠਾਕ ਹੋਵੋਗੇ। ਕੱਲ੍ਹ ਬਹੁਤ ਗਰਮੀ ਸੀ, ਰਾਤ ਥੋੜ੍ਹਾ ਥੋੜ੍ਹਾ ਮੀਂਹ ਪੈ ਗਿਆ। ਚਲੋ ਅਸੀਂ ਕਿਹਾ ਵੀ ਠੰਡ ਦਾ ਫਾਇਦਾ ਲੈ ਲਈਏ, ਅੱਜ ਅਚਾਰ ਪਾ ਲਈਏ। ਮੱਕੀ ਦਾ ਚ ਪਾ ਰਹੇ ਹਾਂ ਅਚਾਰ ਅੱਜ। ਚੈਨਲ ਤੇ ਜਿੰਨੇ ਵੀ ਨਵੇਂ ਆਏ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ। ਲਓ ਜੀ, ਅਚਾਰ ਦੀ ਚੱਲ ਰਹੀ ਹੈ ਲਤੜਾਈ। ਮੀਂਹ ਪੈਣ ਕਰਕੇ ਥੋੜ੍ਹਾ ਜਿਹਾ ਕੰਮ ਲੇਟ ਹੀ ਸ਼ੁਰੂ ਹੋਊ। ਇੰਨਾ ਜ਼ਿਆਦਾ ਵੀ ਨਹੀਂ ਪਿਆ, ਬਸ ਰੇਤਾ ਰੂਤਾ ਜਿਹਾ ਦਬ ਗਿਆ, ਇੰਨਾ ਕੁ ਗਿੱਲਾ ਹੋਇਆ। ਕਮੈਂਟਾਂ 'ਚ ਦੱਸਿਓ ਸਾਰੇ ਕਿੰਨਾ ਕਿੰਨਾ ਮੀਂਹ ਪਿਆ ਤੇ ਕਿੱਥੇ ਕਿੱਥੇ ਪਿਆ। ਐਂ ਟਰਾਲੀਆਂ ਚਾਹੀਦੀਆਂ ਪੂਰੀਆਂ ਪਿੱਛੋਂ ਬੰਦ, ਫੇਰ ਬਹੁਤ ਹੁੰਦਾ। ਜੇ ਪੱਲੀਆਂ 'ਚ ਬੜਾ ਕੰਮ ਖਰਾਬ ਹੁੰਦਾ, ਉਹਦੀ ਬੂਮ ਜੇ ਦੀ ਹਵਾ ਬਹੁਤ ਜ਼ਿਆਦਾ ਹੁੰਦੀ ਹੈ, ਉਹ ਪੱਲੀਆਂ ਉਡਾ ਦਿੰਦਾ। ਐਂ ਟਾਕੀਆਂ ਚਾਹੀਦੀਆਂ ਪਿੱਛੋਂ ਤੂੜੀ ਵਾਂਗੂ, ਇਹਨਾਂ 'ਚ ਐਨ ਨਾਲੇ ਟਰਾਲੀ ਵੀ ਵਧੀਆ ਭਰੀ ਜਾਂਦੀ ਹੈ। ਚੱਲ ਰਹੀ ਹੈ ਲਤੜਾਈ। ਵੱਡੇ ਟਾਇਰਾਂ ਦਾ ਫਾਇਦਾ ਤਾਂ ਹੈਗਾ। ਸੂਰਜ ਕਹਿੰਦੇ ਫੇਰ ਨਿਕਲ ਆਇਆ, ਦੇਖੋ ਅੱਜ ਕਿੰਨੀ ਕੁ ਗਰਮੈਸ਼ ਹੁੰਦੀ ਹੈ। ਗਰਮੀ ਤਾਂ ਵੈਸੇ ਹੋ ਹੀ ਰਹੀ ਹੈ, ਮੂੰਹ ਤੋਂ ਤੁਹਾਨੂੰ ਪਤਾ ਲੱਗ ਹੀ ਰਿਹਾ ਹੋਊ, ਫੁੱਲ ਗਰਮੀ ਹੋਊ।
ਆ ਕਰੀ ਟਾਕੀ ਜੀ
ਲਓ ਜੀ, ਟਾਕੀਆਂ ਖੋਲਦੀਆਂ
ਹੋਰ ਕਰ ਲੈਣਾ ਅੱਗੇ ਨਾ, ਥੱਲੇ ਨਹੀਂ ਗਿਰਦਾ।
ਹੈਂ,
ਇਹ ਹੋਰ ਅੱਗੇ ਕਰ ਲੈਣਾ, ਥੱਲੇ ਗਿਰਦਾ।
ਕਰ ਲਾ ਫਿਰ ਹੋਰ ਗਾਂਹ। ਪਿੱਛੋਂ ਤਾਂ ਭਰਾ ਲਿਆ ਕਰੋ, ਇਹ ਕਿਹੜੇ ਕਿਹੜਾ ਡੁੱਲਦੀ ਹੈ ਹੈਂ। ਅੱਛਾ, ਰੋਕ ਲਾ ਰੋਕ ਲਾ, ਉਰੀ ਮਾਰ ਦੇ ਝੂਟਾ ਮਾਰ ਦੇ, ਝਟਕਾ ਮਰਾ ਦੇ। ਬਾਹਲੀ ਗਾਹਾਂ ਲੈ ਗਿਆ ਉਹਨੂੰ ਕਹਿ ਪਿੱਛੇ ਲਿਆ, ਪਿੱਛੇ ਨੂੰ ਆਉਣ ਦੇ, ਪਿੱਛੇ ਨੂੰ ਕਰ ਲੈ ਕਰ ਲੈ ਕਰ ਲੈ।
ਬਸ ਬਸ ਲੈ ਗਿਆ। ਆਹ ਚੀਜ਼ ਦਾ ਮਿੱਤਰੋ ਸਭ ਨਾਲੋਂ ਵੱਧ ਨਜ਼ਾਰਾ, ਐਨ ਹਵਾ ਆ ਰਹੀ ਹੈ। ਇਹ ਲਵਾਉਣੀ ਬਹੁਤ ਜ਼ਰੂਰੀ ਹੈ, ਇਹਦੇ ਨਾਲ ਹਵਾ ਗਰਮੀ 'ਚ ਨਹੀਂ ਮਰਦਾ ਬੰਦਾ। ਚੱਲ ਰਹੀ ਹੈ ਲਤੜਾਈ। ਟੋਆ ਥੋੜਾ ਜਿਹਾ ਲੰਬਾ ਘੱਟ ਹੈ, ਇਸ ਕਰਕੇ ਥੋੜਾ ਜਿਹਾ। ਇਹ ਆਪਣਾ ਦੋ ਹਜ਼ਾਰ ਚੌਵੀ ਮਾਡਲ, ਇਹ ਥੋੜਾ ਜਿਹਾ ਮਹੀਨਾ ਪਹਿਲਾਂ ਲਿਆ ਗਿਆ, ਨਹੀਂ ਸਰਕਲ ਸ਼ਿਫਟ ਹੁਣ ਇਹਨਾਂ ਨੇ ਕੱਢਿਆ, ਨਹੀਂ ਉਹ ਲਿਆ ਜਾਂਦਾ। ਮਸ਼ੀਨ ਨੂੰ ਲੱਗਦਾ ਕੁਝ ਹੋ ਗਿਆ, ਬੁਲਾਏ ਨੇ ਆਪਰੇਟਰ ਕੰਪਨੀ ਚੋਂ। ਬਹੁਤ ਕੰਮ ਨਿਬੇੜਦੀ ਆ ਮਸ਼ੀਨ। ਇਹ ਮਸ਼ੀਨ 'ਚ ਜੜ ਗਿਆ ਜੀ ਸਰੀਆ, ਉਹਨੇ ਬਲੇਡ ਤੋੜਤੇ। ਤਿੰਨ ਹਜ਼ਾਰ ਦਾ ਵੀਰੇ ਇੱਕ ਬਲੇਡ ਆ, ਕਿੰਨੇ ਬਲੇਡ ਦੇ ਸੱਠ ਹਜ਼ਾਰ ਦੇ ਪਏ ਬਾਈ ਕਹਿੰਦਾ। ਇਧਰੋਂ ਆਪਣੀ ਵੀ ਟਰਾਲੀ ਆ ਗਈ। ਲਓ ਦੇਖੋ ਹੁਣ ਡਾਊ ਇਹ 'ਚ ਟਰਾਲੀ, ਹੈਵੀ ਡਰਾਈਵਰ ਆ ਗਈ, ਆ ਗਈ, ਆ ਗਈ। ਲਓ ਜੀ ਟਰਾਲੀ ਆ ਗਈ ਇੱਕ ਹੋਰ, ਲਾ ਰਿਹਾ ਬੈਕ ਮੁੰਡਾ। ਦੇਖੋ ਜਿੱਦੀ ਫੜ ਕੇ ਬਹਿ ਗਿਆ, ਕਹਿੰਦਾ ਚਾੜੂਗਾ ਮੈਂ ਆਪੀ। ਉਹ ਇਹਦਾ ਡਾਲਾ ਡਾਲਾ ਇਹਦਾ। ਦੇਖੋ ਦੇਖੋ ਦੇਖੋ, ਮੁਸ਼ਕਲੇ ਲਾਊ ਲੱਗਦਾ। ਲਓ ਜੀ ਆ ਰਹੀ ਆ ਟਰਾਲੀ। ਬਸ ਡਾਲਾ ਇਹਦਾ ਹੈ ਓਏ, ਇਹ ਮੈਂ ਕਹਿਣਾ ਹੋਰ ਆ। ਪੈਪ ਸਹੀ ਕਰਕੇ ਪਾ ਲਓ।
ਉਹ ਤਾਂ ਉਹੀ ਢੱਕਣ ਤੇ ਆਣੀ ਉਹਦੀ ਚੂੜੀ ਜੀ ਆਈ ਨੂੰ ਆਣੀ ਆ।
ਆਹ ਟਰਾਲੀ ਕਿਹਦੀ ਐ? ਆਹ ਟਰਾਲੀ ਕਿਹਦੀ ਐ?
ਥੋੜਾ ਜਿਹਾ ਗੋਲੀ ਜੀ ਦਾ ਚੱਕਰ ਪੈ ਗਿਆ ਸੀ, ਉਹਦੇ ਕਰਕੇ ਲਿਫਟ ਚੱਕਣ 'ਚ ਟਾਈਮ ਲੱਗ ਗਿਆ। ਇੱਕ ਗਰਮੀ, ਉੱਤੋਂ ਬੰਦੇ ਜ਼ਿਆਦੇ,
ਆਹ ਚੱਕ,
ਜੇ ਬੰਦੇ ਜ਼ਿਆਦੇ ਹੋਣ ਫੇਰ ਵੀ ਕੰਮ ਸਹੀ ਨਹੀਂ ਹੁੰਦਾ।
ਆਹ ਚੱਕ ਕੇ ਟੋਈ ਚੱਲੀ ਜਿਹੜੀ ਉਰੇ ਟੋਏ ਤੱਕਰ ਆ ਜੇ, ਆ ਟੋਆ ਭਰਾਂਗੇ।
ਕਰ ਲੈ ਗਾਹਾਂ ਕਰਾ ਲੈ,
ਕਰ ਗਾਹਾਂ, ਮੈਂ ਹਲਾ ਕੇ ਝੂਟੇ ਜਿਹੇ ਨਾਲ ਜਾਣ ਦੇ। ਚੱਲ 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 ਚੱਲ, ਚੱਕ ਦੇ ਗਾਹਾਂ, ਚੱਕਣ ਵਾਲੇ।
ਬਹੁਤ ਭਈਆ ਜਾਣ ਦੇ।
ਚੱਲ ਗਾਹਾਂ ਕਰ, ਕਰ ਗਾਹਾਂ, ਕਰ ਗਾਹਾਂ, ਕਰੀ ਚੱਲ, ਕਰੀ ਚੱਲ, ਕਰੀ ਚੱਲ, ਕਰੀ ਚੱਲ, ਲੈ ਜਾ, ਲੈ ਜਾ, ਲੈ ਜਾ, ਚੱਲ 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 ਚੱਲ।
ਲੈ ਜਾ ਲੈ ਜਾ ਲੈ ਜਾ,
ਲਿਫਟ ਚੱਕ ਦੇ ਉਰੇ ਫੁੱਲ, ਤਾਹਾਂ ਚੱਕ ਦੇ, ਤਾਹਾਂ ਚੱਕ ਦੇ।
ਪਿੱਛੇ ਆਉਣ ਦੇ ਉਹਨੂੰ ਕਹਿ ਪਿੱਛੇ ਆਉਣ ਦੇ, ਬਾਹਰ ਜਾਊਗਾ ਉਹ।
ਤਾਹਾਂ ਖੜਾ ਹੈ, ਤਾਹਾਂ ਖੜਾ ਤੇ ਹਲਾ ਬੈਠ ਜੇ ਕਰਕੇ ਮਾੜਾ ਜਿਹਾ ਬੈਕ ਕਰ ਲਾ, ਲੋਰਾਂ ਬਾਰੇ ਆ।
ਝਟਕਾ ਜਾਂ ਮਰਾ ਉਹਨੂੰ ਕਹਿ, ਬੈਕ ਕਰ ਦੇ, ਬੈਕ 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 ਚੱਕ ਦੇ ਤਾਂ ਹੋਰ ਬੜੀ। ਉਹਨੂੰ ਕਹਿ ਰੋਕ ਲੈ, ਰੋਕ ਰੋਕ ਲੈ, ਕਹਿ ਰੋਕ ਲੈ। ਲੋ ਜੀ, ਦੋ ਟਰਾਲੀਆਂ ਹੋ ਗਈਆਂ। ਵਿਚਾਲੇ ਜੇ ਵਿਚਾਲੇ ਐਨ ਵਧੀਆ ਹੋ ਜੂ। ਅੱਠ ਸੌ ਚੱਕਰ। ਗਰਮੀ ਬਹੁਤ ਆ, ਪੱਖੇ ਵੀ ਨਹੀਂ ਕੁਛ ਕੱਢ ਰਹੇ, ਜਲੂਸ ਹੀ ਨਿਕਲਿਆ ਪਿਆ। ਲਓ ਜੀ, ਚਾਹ ਪੀ ਲਓ। ਲਓ ਜੀ, ਆ ਗਿਆ ਹਾਲੈਂਡ। ਅੱਠਵੀਂ ਨੌਵੀਂ ਟਰਾਲੀ ਆ ਗਈ ਮੇਰੇ ਖਿਆਲ 'ਚ। ਤਿੰਨ ਤਿੰਨ ਪੌਣੇ ਤਿੰਨ ਕਿੱਲੇ ਆ, ਚੌਦਾਂ ਪੰਦਰਾਂ ਹੋਣਗੇ। ਚੌਦਾਂ ਪੰਦਰਾਂ ਪਿਛਲੀ ਵਾਰ ਹੋ ਗਈਆਂ ਨੇ, ਹੁਣ ਸੋਲਾਂ ਸਤਾਰਾਂ ਟਰਾਲੀਆਂ ਹੋਣਗੀਆਂ। ਲਓ ਜੀ, ਲੱਗ ਰਹੀ ਆ ਟਰਾਲੀ ਬੈਕ। ਜਾਣਦੇ ਜਾਣਦੇ।
ਆਏ ਇੱਧਰ ਸਿੱਧੀ ਕਰ ਲੈ ਪਹਿਲਾਂ, ਇੱਧਰ ਨੂੰ ਲੈ ਆ, ਇੱਥੋਂ ਆਏ ਜਾਊ। ਇਹ ਆ ਜੀ ਹਾਲੈਂਡ, ਇੱਕੇ ਝੂਟੇ 'ਚ ਮਾਰਦਾ ਟਰਾਲੀ ਉੱਪਰ। ਆ ਡਰਾਈਵਰ ਚੱਕ ਲੈ, ਡਰਾਈਵਰ ਦੇ ਦੇ ਕਿਹੜੇ ਹੋਰ। ਆ ਇੱਧਰ ਨੂੰ ਕਰੀ, ਇੱਧਰ ਨੂੰ ਟਾਇਰ ਆ, ਫਿਰ ਆ ਵਿਚਾਲਾ ਹੋ ਜੂ। ਜਾਣ ਦੇ, ਆਉਣ ਦੇ, ਆਉਣ ਦੇ ਕਹਾਂ, ਆਉਣ ਦੇ, ਆਉਣ ਦੇ ਕਹਾਂ, ਖੜ ਜਾ।
ਆ ਗਈ।
ਆ ਗਈ।
ਹੂੰ, ਪਾਣੀ
ਪਾਣੀ ਬਸ ਇਹ ਤਾਂ ਮਾੜਾ ਮਾੜਾ ਪਾ ਲਿਆ ਕਰੋ। ਤੇਲ ਘੱਟ ਆ ਇਹਦਾ, ਵਿੱਚ ਕਰਕੇ ਲੈਫਟ ਘੱਟ ਚੱਕ ਰਿਹਾ। ਪਵਾਹ ਹੋਊਗਾ ਤੇਲ ਦਾ।
ਇਹ ਤਾਂ ਪਿਆ ਕਰੇ ਪਰ ਉਹਦਾ ਤੂੰ ਟਰਾਲੀ ਵੇਲੇ ਨਿਕਲਦਾ ਬਹੁਤ ਆਏ ਜਦ।
ਉਹ ਤੂੜੀ ਦਾ ਉਹਦਾ ਨਿਕਲਿਆ ਬਹੁਤ ਆ, ਇਹਦਾ ਬਹੁਤ ਨਿਕਲਿਆ ਤੂੜੀ ਵੇਲੇ।
ਹੌਲੀ ਚੱਲ, ਤੋਰੀ ਚੱਲ, ਮੜਾ ਜਿਹਾ ਪਾਪੜਾ ਹੋ ਜੂ ਗਾਹਾਂ ਤੱਕ।
ਕਰ ਲਾ, ਕਰ ਲਾ ਕਹਾਂ।
ਕਰ ਲਾ ਕਰ ਲਾ ਕਰ ਲਾ ਕਰ ਲਾ ਕਰ ਲਾ।
ਕਿੰਨਵੀਂ ਟਰਾਲੀ ਆ ਗਈ ਇਹ? ਕਿੰਨਵੀਂ ਟਰਾਲੀ ਆ ਗਈ?
ਇਹ ਚਾਰ, ਪਤਾ ਨਹੀਂ ਇਹ ਚੌਥੀ ਆ ਕੇ ਪੰਜ ਪੰਜਵੀਂ ਆ।
ਨਹੀਂ ਨਹੀਂ, ਸੱਤਵੀਂ ਅੱਠਵੀਂ ਟਰਾਲੀ ਹੋਊ।
ਆ ਚਾਰ।
ਗਰਮੀ ਬਹੁਤ ਆ ਜੀ। ਆਹ ਪੱਪੀ ਨੇ ਬਹੁਤ ਸਾਥ ਦਿੱਤਾ, ਬਹੁਤ ਜ਼ਿਆਦਾ ਹੱਦੋਂ ਵੱਧ ਗਰਮੀ ਹੈ, ਜਲੂਸ ਨਿਕਲਿਆ ਪਿਆ। ਉਧਰੋਂ ਟਰਾਲੀ ਵੀ ਆ ਗਈ।
ਨਿਕਲਣਾ ਮੈਂ ਨਹੀਂ।
ਹੁਣ ਇਹ ਪਤਲਾ ਪਤਲਾ ਹੀ ਖੜਿਆਉਣਾ ਪਊਗਾ, ਜ਼ਿਆਦਾ ਉੱਚਾ ਹੋ ਗਿਆ। ਇੱਕ ਗਰਮੀ ਇੰਨੀ। ਸਾਹਮਣੇ ਉਹ ਚੱਲ ਰਹੀ ਆ, ਉਹ ਦੇਖੋ।
ਇਹ ਨਿਬੇੜਦੀ ਆ ਕੰਮ ਪੂਰਾ। ਹਾਲੈਂਡ ਦਾ ਲਿਫਟ ਵਾਲਾ ਪਾਈਪ ਉਹ ਟਰਾਲੀ ਦੇ ਛੋਟਾ ਰਹਿ ਗਿਆ ਪਿੱਛੇ, ਹੁਣ ਉਹ ਟਰਾਲੀ ਪਾਵਾਂਗੇ ਇਹਦੇ ਮਗਰ, ਇਹਦੇ ਵਾਲੀ ਟਰਾਲੀ ਪਾਵਾਂਗੇ ਹਾਲੈਂਡ ਮਗਰ। ਉਹ ਪਾਈਪ ਉਹਦਾ ਥੋੜ੍ਹਾ ਜਿਹਾ, ਕਿਉਂਕਿ ਹਾਲੈਂਡ ਦੇ ਡਿਸਟਰੀਬਿਊਟਰ ਥੋੜ੍ਹਾ ਜਿਹਾ ਅੰਦਰ ਜਾ ਕੇ ਲਿੰਕਾਂ ਵੱਡੀਆਂ ਹੋਣ ਕਰਕੇ ਪ੍ਰੋਬਲਮ ਆਉਂਦੀ ਹੈ ਇਹਦੀ। ਹੋਰ ਕੋਈ ਇਹਦੀ ਹਾਲੈਂਡ ਦੀ ਪ੍ਰੋਬਲਮ ਨਹੀਂ ਹੈਗੀ, ਆਹੀ ਪ੍ਰੋਬਲਮ ਹੈ। ਹੁਣ ਇਹਦੇ ਮਗਰ ਪਾਵਾਂਗੇ ਉਹ ਟਰਾਲੀ। ਲਓ ਜੀ, ਚੱਲ ਰਹੀ ਆ ਲਤੜਾਈ। ਸਿੰਗਲ ਰੋ ਵਾਲੀ ਦਾ ਇਹ ਫਾਇਦਾ ਹੈ ਵੀ ਲਤੜਾਈ ਵਧੀਆ ਹੋ ਜਾਂਦੀ ਹੈ, ਕਿਉਂਕਿ ਜਿਹੜੀ ਚਾਰ ਵਾਲੀ ਔਰ ਵੱਡੀ ਉਹ ਫਿਰ ਛੇਤੀ ਛੇਤੀ ਟਰਾਲੀਆਂ ਭੇਜੀ ਜਾਂਦੀਆਂ। ਉਹ ਜੇ ਤਾਂ ਮਤਲਬ ਆਪਣੇ ਟੋਆ ਲੰਬਾ ਹੋਵੇ ਫਿਰ ਤਾਂ ਵਧੀਆ ਹੋ ਜਾਂਦਾ, ਥੋੜ੍ਹੀ ਜਗ੍ਹਾ 'ਚ ਫਿਰ ਇਹ ਪ੍ਰੋਬਲਮ ਆਉਂਦੀ ਹੈ। ਉਹਦੇ ਵਾਸਤੇ ਸਿੰਗਲ ਰੋ ਬਹੁਤ ਵਧੀਆ। ਲਓ ਜੀ, ਦੇਖਦੇ ਹਾਂ ਹੁਣ ਹਾਲੈਂਡ ਚਾੜੂ ਟਰਾਲੀ ਕਿ ਨਹੀਂ ਉੱਪਰ। ਚਾਰ ਦੀ ਹੁਣ ਬਾਵਾ ਹੀ ਢਲਾਣ ਜੀ ਹੋ ਗਈ, ਦੇਖਦੇ ਹਾਂ ਹੁਣ ਚਾੜੂ ਕਿ ਨਹੀਂ। ਇੱਕ ਟਰਾਈ ਦੇਖ ਲੈ ਹੋਰ। ਲਓ ਜੀ, ਕਹਿੰਦੇ ਸੂਰਜ ਜਮੀ ਸਿਰ ਤੇ ਆ ਗਿਆ, ਟਰਾਲੀ ਦੀ ਕੋਈ ਗਿਣਤੀ ਨਹੀਂ। ਆ ਇੱਧਰ ਗਰਮੀ ਬਹੁਤ ਹੋ ਗਈ, ਬੁਰਾ ਹਾਲ ਹੈ। ਦੇਖੋ ਫਿਰ ਜਮੀ ਬੁਰਾ ਹਾਲ ਆ ਗਈ ਟਰਾਲੀ। ਪੂਰੀ ਗਰਮੀ 'ਚ ਬੁਰਾ ਹਾਲ ਹੋ ਗਿਆ ਮਿੱਤਰੋ, ਪੱਖੀ ਵੀ ਕੋਈ ਕੰਮ ਨਹੀਂ ਕਰ ਰਹੀ। ਖਿੱਚੋ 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 ਖਿੱਚੋ। ਚਲੋ ਜੀ, ਉੱਤੇ ਹੀ ਛੱਡ ਦੋ ਐ। ਲੈਫਟ ਚੱਕੀ ਗਈ।
ਉਹਦਾ ਕੀ ਖੜਾ ਮਾਰ
ਬਸ ਬਸ ਕਹਿ ਉਰੀ ਰੱਖੀ, ਐਂ ਖਿੰਡ ਜੂਗੀ ਬਾਲਾ, ਫਿਰ ਥੱਲੇ ਜਾਊਗਾ ਟਰੈਕਟਰ ਦਾ ਉਹ ਹੋਊਗਾ। ਲਓ ਜੀ, ਚਾਰ ਦਾ ਆਪਣਾ ਨਿਬੜ ਗਿਆ, ਨਹਾ ਧੋ ਲਏ ਆਪਾਂ, ਰੋਟੀ ਖਾ ਲਈ ਤੇ ਬਲੌਗ ਦਾ ਵੀ ਕਰੀ ਐਂਡ। ਵੀਡੀਓ ਜੇ ਵਧੀਆ ਲੱਗੀ ਤਾਂ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਸ਼ੇਅਰ ਕਰ ਦਿਓ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ। ਮਿਲਾਂਗੇ ਹੁਣ ਅਗਲੇ ਬਲੌਗ 'ਚ, ਧੰਨਵਾਦ।